Welcome to Adakari channel. I hope ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਉਮੀਦ ਕਰਦੀ ਹਾਂ ਕਿ ਆਪਣੇ ਤੁਸੀਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਕਿਉਂਕਿ ਤੁਸੀਂ ਸਬਸਕ੍ਰਾਈਬ ਕਰੋਗੇ ਫਿਰ ਹੀ ਤੁਹਾਨੂੰ ਸਾਡੀਆਂ ਵੀਡੀਓ ਦੇਖਣ ਨੂੰ ਮਿਲਣਗੀਆਂ। ਅੱਜ ਵਾਲੇ ਸੂਟ ਅਸੀਂ ਹੈਂਡ ਵਰਕ ਉੱਪਰ ਲੈ ਕੇ ਆਏ ਹਾਂ। ਇਹ ਤੁਹਾਨੂੰ ਮੈਂ ਅੱਜ ਵਿਖਾ ਰਹੀ ਹਾਂ। ਬਹੁਤ ਜ਼ਿਆਦਾ ਸੋਹਣੇ ਸੂਟ ਆ, ਜਿਨ੍ਹਾਂ ਉੱਪਰ ਹੈਂਡ ਵਰਕ ਕੀਤਾ, ਆਰੀ ਦਾ ਕੀਤਾ, ਗੋਟਾ ਪੱਤੀ ਦਾ ਕੰਮ ਕੀਤਾ, ਸਾਰੇ ਤਰ੍ਹਾਂ ਦੇ ਸੂਟ ਆ। ਪਲੀਜ਼ ਆਪਣਾ ਚੈਨਲ ਸਬਸਕ੍ਰਾਈਬ ਕਰੋ ਤੇ ਇੰਸਟਾਗ੍ਰਾਮ ਉੱਪਰ ਵੀ ਆਪਣਾ ਪੇਜ ਆ ਬਾਈ ਅਦਾਕਾਰੀ ਨੇਮ ਉੱਪਰ, ਉਹ ਵੀ ਤੁਸੀਂ ਪਲੀਜ਼ ਫੋਲੋ ਕਰੋ। ਚਲੋ ਜੀ, ਜਿਹੜਾ ਪਹਿਲਾ ਸੂਟ ਆ, ਇਹ ਮੈਂ ਅੱਜ ਗ੍ਰੀਨ ਕਲਰ ਦਾ ਲੈ ਕੇ ਆਈ ਆ। ਇਹ ਇਹ ਗੋਟੇ ਪੱਤੀ ਉੱਪਰ ਆ। ਇਹ ਤੁਸੀਂ ਚੈੱਕ ਕਰੋ ਕਿ ਇਹ ਜਿਹੜਾ ਸੂਟ ਆ, ਇਹਦੇ ਉੱਪਰ ਗੋਟਾ ਪੱਤੀ ਦਾ ਕੰਮ ਹੋਇਆ ਵਾ। ਵੇਖੋ ਕਿੰਨੀ ਫਿਨਿਸ਼ਿੰਗ ਨਾਲ ਇਹਦੇ ਤੇ ਕੰਮ ਕੀਤਾ ਗਿਆ। ਇਹ ਬਹੁਤ ਜ਼ਿਆਦਾ ਸੋਹਣਾ ਸੂਟ ਆ। ਇਹ ਦੇਖੋ, ਇਹ ਇਹਦੇ ਐਵੇਂ ਕਲੀਆਂ ਜਾਂਦੀਆਂ, ਤੁਹਾਨੂੰ ਦਿਖ ਰਿਹਾ ਹੋਊਗਾ ਕਿ ਇਹਦੇ ਉੱਪਰ ਐਦਾਂ ਕਲੀਆਂ ਜਾ ਰਹੀਆਂ ਇਹ। ਤੇ ਇਹਦੀ ਸਲੀਵਸ ਉੱਪਰ ਵੀ ਫੁੱਲ ਸਲੀਵਸ ਆ, ਉੱਪਰ ਉਦਾਂ ਹੀ ਗੋਟਾ ਪੱਤੀ ਦੇ ਕੇ ਆਪਾਂ ਫਿਨਿਸ਼ਿੰਗ ਕੀਤੀ ਹੈ। ਜਿੱਦਾਂ ਦਾ ਇਹਦਾ ਤਿੱਲਾ, ਉਦਾਂ ਦੀ ਹੀ ਆਪਾਂ ਇੱਧਰ ਬੀਡਸ ਵਾਲੀ ਲੈਸ ਲਗਾਈ ਆ। ਵੇਖੋ ਤੁਸੀਂ, ਬਹੁਤ ਸੋਹਣਾ ਬਣ ਕੇ ਸੂਟ ਇਹ ਰੈਡੀ ਹੋ ਕੇ ਚੱਲਿਆ ਸਾਡਾ। ਤੇ ਜੋ ਇਹਦੇ ਨਾਲ ਆ, ਇਹਦੇ ਨਾਲ ਜਿਵੇਂ ਏ ਸ਼ੇਪ ਸ਼ਰਾਰਾ ਜਿਹਾ ਨਹੀਂ ਹੁੰਦਾ, ਉਹ ਵਾਲਾ ਪਲਾਜੋ ਆਪਾਂ ਕੀਤਾ, ਡਾਈਏਬਲ ਸਾਟਨ ਸਿਲਕ ਉੱਪਰ ਕੀਤਾ ਹੋਇਆ ਇਹ। ਇਹ ਬਹੁਤ ਜ਼ਿਆਦਾ ਸੋਹਣਾ, ਜਿੱਦਾਂ ਦੀ ਆਪਣੀ ਸ਼ਰਟ ਆ ਸੇਮ ਉਦਾਂ ਦੀ ਹੀ ਆਪਾਂ ਇਹਦੀ ਬਾਟਮ ਪਲਾਜੋ ਆਪਾਂ ਕੀਤਾ। ਇਹ ਸਾਟਨ ਸਿਲਕ ਤੇ ਜਿੱਦਾਂ ਬੂਟੀ ਆ ਉਦਾਂ ਆਪਾਂ ਕੀਤਾ। ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਸੋਹਣਾ ਇਹ ਸੂਟ ਆ ਬਹੁਤ। ਤੇ ਇਹਦੇ ਨੀਚੇ ਵੀ ਆਪਾਂ ਇਦਾਂ ਹੀ ਲੇਸ ਦਿੱਤੀ ਹੈ, ਜਿੱਦਾਂ ਦੀ ਆਪਣੀ ਉਹਦੇ ਤੇ ਹੈ ਉਦਾਂ ਹੀ ਆਪਾਂ ਇਹਦੀ ਸ਼ਰਟ ਤੇ ਕਰਤਾ। ਇਹਦੇ ਬਹੁਤ ਇਹ ਤੁਸੀਂ ਕਿਸੇ ਵੀ ਕਲਰ ਤੇ ਸਾਡੇ ਤੋਂ ਕਰਵਾ ਸਕਦੇ ਆ, ਪਿਓਰ ਤੇ ਕਰਵਾਉਣਾ, ਸੈਮੀ ਤੇ ਕਰਾਉਣਾ, ਜਾਂ ਤੁਸੀਂ ਕਿੱਦਾਂ ਦੇ ਵੀ ਵਰਕ ਲੈਣੇ ਆ, ਜੇ ਤੁਸੀਂ ਆਪ ਕਸਟਮਾਈਜ਼ ਕਰਵਾਉਣੇ, ਆਪਾਂ ਸੂਟ ਤੁਹਾਨੂੰ ਉਦਾਂ ਵੀ ਕਰਕੇ ਦੇ ਦਾਂਗੇ। ਜੋ ਸਾਡਾ ਨੈਕਸਟ ਸੂਟ ਆ, ਅੱਜ ਆਪਾਂ ਜੋ ਵੀ ਸੂਟ ਲੈ ਕੇ ਆਏ ਆ, ਸਾਰੇ ਆਪਾਂ ਸ਼ਰਾਰਾ ਸੂਟ ਲੈ ਕੇ ਆਏ ਆ, ਕਿਉਂਕਿ ਕੋਈ ਆਪਾਂ ਸ਼ਰਾਰਾ ਸੂਟ ਆ, ਕੋਈ ਕਲੀਆਂ ਨਾਲ ਕੀਤਾ, ਕੋਈ ਆਪਾਂ ਸਿੱਧਾ ਲੂਜ਼ ਸਟਿਚ ਕੀਤਾ, ਉਦਾਂ ਦੇ ਆਪਣੇ ਸੂਟ ਆ। ਜੋ ਸਾਡਾ ਨੈਕਸਟ ਸੂਟ ਆ, ਇਹ ਸਾਡਾ ਪਿਓਰ ਸਿਲਕ ਤੇ ਗੋਟਾ ਪੱਤੀ ਨਾਲ ਕੰਮ ਕੀਤਾ ਹੋਇਆ। ਤੁਸੀਂ ਦੇਖੋ ਕਿੰਨਾ ਜ਼ਿਆਦਾ ਸੋਹਣਾ ਇਹਦਾ ਕੰਮ ਹੋਇਆ ਹੋਇਆ। ਇਹ ਚੈੱਕ ਕਰੋ ਤੁਸੀਂ, ਆਹ ਦੇਖੋ ਇਹਦੀ ਸ਼ਰਟ ਆ, ਕਿੰਨੀ ਜ਼ਿਆਦਾ ਸੋਹਣੀ ਸ਼ਰਟ ਹੈ, ਬਹੁਤ ਸੋਹਣੀ ਸ਼ਰਟ ਹੈ ਇਹ, ਤੁਸੀਂ ਵੇਖੋ ਨਿੱਪੀ। ਚਲੋ ਜੀ, ਜੋ ਆਪਣਾ ਨੈਕਸਟ ਸੂਟ ਆ, ਇਹ ਪਿਓਰ ਸਿਲਕ ਉੱਪਰ ਕੀਤਾ ਹੋਇਆ। ਇਹ ਇਹ ਆਪਣਾ ਸ਼ਰਾਰਾ ਸੂਟ ਆ। ਤੁਸੀਂ ਚੈੱਕ ਕਰੋ ਕਿ ਆ ਇਹਦੀ ਸਲੀਵਸ ਆ, ਸਲੀਵਸ ਉੱਪਰ ਸਾਰੇ ਉੱਪਰ ਕੰਮ ਕੀਤਾ ਹੋਇਆ। ਵੇਖੋ ਤੁਸੀਂ, ਗੋਟੇ ਪੱਤੀ ਨਾਲ ਇਹਦੇ ਤੇ ਕੀਤਾ ਹੋਇਆ, ਬਹੁਤ ਜ਼ਿਆਦਾ ਸੋਹਣਾ। ਮੈਂ ਤੁਹਾਨੂੰ ਇਹਦੇ ਦਿਖਾਉਂਦੀ ਆ। ਇਹ ਜਿੱਦਾਂ ਆਪਣੀ ਸ਼ਾਰਟ ਨਹੀਂ ਹੁੰਦੀ, ਉਦਾਂ ਦੀ ਕੁੜਤੀ ਨਾਲ ਕੀਤਾ। ਇਹਦੇ ਜਿੱਥੇ ਆਪਾਂ ਫਿਟਿੰਗ ਵਾਲੀ ਹੁੰਦੀ ਹੈ, stiching ਕਰੀਦੀ ਹੈ, ਉੱਥੇ ਵਰਕ ਕਰਿਆ ਹੋਇਆ। ਇਹਦੀ ਬੈਕ ਸਾਈਡ ਉੱਪਰ ਜਿੱਪ ਲਗਾਈ ਵੀ ਆ। ਆਹ ਵੇਖੋ, ਬਹੁਤ ਜ਼ਿਆਦਾ ਪਿਓਰ ਸਿਲਕ ਨਹੀਂ ਹੁੰਦਾ, ਪਿਓਰ ਸਿਲਕ ਉੱਪਰ ਤੁਹਾਨੂੰ ਫੈਬਰਿਕ ਚੈੱਕ ਕਰੋ, ਤੁਸੀਂ ਕਿਸੇ ਤੇ ਵੀ ਕਰਾ ਸਕਦੇ ਹੋ। ਪਿਓਰ ਡਿਊਪਨ ਸਿਲਕ ਉੱਪਰ ਇਹ ਕੀਤਾ ਹੋਇਆ। ਇਹਦੇ ਨੀਚੇ ਬਹੁਤ ਸੋਹਣੀ ਬੇਸ ਪੱਟੀ ਲਗਾਈ ਵੀ ਹੈ, ਪਾਈਪਿੰਗ ਪੱਟੀ। ਪਾਕਿਸਤਾਨ 'ਚ ਜਿੱਦਾਂ ਦੀ ਇਹ ਹੁੰਦਾ, ਆਪਾਂ ਉਦਾਂ ਦਾ ਇਹ ਸਟਿਚ ਕਰਿਆ ਹੋਇਆ, ਬਹੁਤ ਜ਼ਿਆਦਾ ਸੋਹਣਾ। ਤੇ ਜੋ ਇਹਦੇ ਨਾਲ ਸ਼ਰਾਰਾ ਆਪਾਂ ਤੁਹਾਨੂੰ ਚੈੱਕ ਕਰਾਉਂਦੇ ਆ, ਇਹ ਵੇਖੋ, ਇਹ ਪਾਕਿਸਤਾਨੀ ਸ਼ਰਾਰਾ ਬਹੁਤ ਜ਼ਿਆਦਾ ਤੇ ਪੰਜ ਮੀਟਰ 'ਚ ਇਕੱਲਾ ਸ਼ਰਾਰਾ ਹੀ ਪਿਓਰ ਡਿਊਪਨ ਸਿਲਕ 'ਚ ਰੈਡੀ ਹੋਇਆ। ਇਹ ਇਹਦੀ ਤੁਸੀਂ ਪੂਰੀ ਲੁੱਕ ਚੈੱਕ ਕਰੋ ਕਿ ਕਿੰਨਾ ਜ਼ਿਆਦਾ ਸੋਹਣਾ ਇਹ ਲੱਗਦਾ। ਇਹ ਦੇਖੋ ਕਿੰਨਾ ਜ਼ਿਆਦਾ ਸੋਹਣਾ ਇਹਦੀ ਫਿਨਿਸ਼ਿੰਗ ਆਈ ਵੀ ਆ, ਬਹੁਤ ਜ਼ਿਆਦਾ ਸੋਹਣਾ ਸੂਟ ਆ। ਤੇ ਜੋ ਇਹਦਾ ਦੁਪੱਟਾ, ਦੁਪੱਟਾ ਵੀ ਆਪਾਂ ਪਿਓਰ ਉੱਪਰ ਕੀਤਾ। ਇਹ ਤੁਸੀਂ ਵੇਖੋ ਕਿ ਦੁਪੱਟੇ ਉੱਪਰ ਕਿੱਡੀ ਸੋਹਣੀ ਲੇਸ ਦੀ ਫਿਨਿਸ਼ਿੰਗ ਕੀਤੀ ਹੈ। ਸਾਰੇ ਦੁਪੱਟੇ ਉੱਪਰ ਇਦਾਂ ਵਰਕ ਆ ਤੇ ਨੀਚੇ ਆਪਾਂ ਬਹੁਤ ਜ਼ਿਆਦਾ ਸੋਹਣੀ ਪਾਈਪਿੰਗ ਪੱਟੀ ਕਰੀ ਵੀ ਆ। ਬਹੁਤ ਹੀ ਪਾਕਿਸਤਾਨੀ ਲੁੱਕ ਆਉਂਦੀ ਹੈ, ਬਹੁਤ ਹੀ ਜ਼ਿਆਦਾ ਸੋਹਣਾ। ਤੁਸੀਂ ਚੈੱਕ ਕਰੋ ਕਿ ਕਿੰਨਾ ਪਿਓਰ ਦਾ ਆਪਣਾ ਪੂਰਾ ਖੁੱਲਾ ਡੁੱਲਾ ਦੁਪੱਟਾ। ਇਹ ਸੇਮ ਹੀ ਕਲਰ ਦਾ ਬਿਲਕੁਲ ਪਾਕਿਸਤਾਨੀ ਜਿੱਦਾਂ ਸੂਟ ਹੁੰਦਾ, ਪਾ ਕੇ ਬਹੁਤ ਜ਼ਿਆਦਾ ਸੋਹਣਾ ਲੱਗਦਾ ਇਹ ਸੂਟ। ਇਹ ਕੋਈ ਵੀ ਭੈਣ ਸਾਡੇ ਤੋਂ ਪਿਓਰ ਤੇ ਸੈਮੀ ਤੇ ਕਿੱਦਾਂ ਕਰਵਾਉਣੀ ਆ, ਉਦਾਂ ਹੀ ਕਰਵਾ ਸਕਦੇ ਹੋ ਤੁਸੀਂ ਸਾਡੇ ਤੋਂ। ਇਹ ਵੇਖੋ ਕਿ ਕਿੰਨਾ ਜ਼ਿਆਦਾ ਸੋਹਣਾ ਝਲ ਝਲ ਕਰਦਾ ਇਹ। ਆ ਵੇਖੋ, ਬਹੁਤ ਹੀ ਜਿੱਦਾਂ ਨੀਚੇ ਲਹਿੰਗਾ ਪਾਇਆ ਹੁੰਦਾ ਇਦਾਂ ਲੱਗਦਾ, ਬਹੁਤ ਸੋਹਣਾ ਸੂਟ ਆ। ਜੋ ਸਾਡਾ ਨੈਕਸਟ ਸੂਟ ਹੈ, ਸਾਡੇ ਜਿਹੜੇ ਅੱਜ ਵਾਲੇ ਸੂਟ ਆ, ਇਹ ਬਿਲਕੁਲ ਹੀ ਵੱਖਰੇ ਜਿਹੇ ਤੇ ਪਿਓਰ ਦੇ ਰੰਗਾਂ 'ਚ ਰੈਡੀ ਹੋਏ ਆ। ਜੋ ਸਾਡਾ ਨੈਕਸਟ ਸੂਟ ਆ, ਇਹ ਵੀ ਸ਼ਰਾਰਾ ਸੂਟ ਆ। ਪਹਿਲਾਂ ਵਾਲਾ ਆਪਣਾ ਲੂਜ਼ ਜਿੱਦਾਂ ਸ਼ਰਾਰਾ ਸੀ ਉਹ ਸੀ, ਸੈਕਿੰਡ ਆਪਣਾ ਪਾਕਿਸਤਾਨੀ ਸੀ ਜਿਹੜੀ ਥਾਈ ਉੱਪਰ ਇੱਥੇ ਨੀਚੇ ਵਲ ਨਾਲ ਸ਼ਰਾਰਾ ਰੈਡੀ ਕੀਤਾ, ਤੇ ਇਹ ਆਪਾਂ ਉੱਪਰੋਂ ਹੀ ਕਲੀਆਂ ਵਾਲਾ ਸ਼ਰਾਰਾ ਰੈਡੀ ਕੀਤਾ। ਇਹ ਵੀ ਤੁਸੀਂ ਚੈੱਕ ਕਰੋ।
ਇਹਦਾ ਕੰਮ ਵੇਖੋ ਤੁਸੀਂ ਕਿੰਨਾ ਸੋਹਣਾ ਹੋਇਆ ਹੋਇਆ, ਨੈਕ ਉੱਪਰ ਵਰਕ ਆ। ਸਾਰੇ ਸੂਟ ਇਹ ਪਿਓਰ ਖਾਦੀ ਸਿਲਕ ਉੱਪਰ ਰੈਡੀ ਆ, ਚੈੱਕ ਕਰੋ। ਤੇ ਆ ਇਹਦੇ ਨੀਚੇ ਘੇਰੇ ਉੱਪਰ ਕੰਮ ਆ ਤੇ ਐਦਾਂ ਹੀ ਇਹਦੀ ਪਿਛਲੀ ਸਾਈਡ ਵੀ ਸੇਮ ਹੀ ਵਰਕ ਕੀਤਾ ਹੋਇਆ ਆ। ਇਹਦੇ ਨੈਕ ਉੱਪਰ ਵਰਕ ਆ, ਪਿੱਛੇ ਇਹਦੇ ਉੱਪਰ ਬੂਟੀ ਨਹੀਂ ਦਿੱਤੀ ਗਈ ਤੇ ਆ ਘੇਰੇ ਉੱਪਰ ਕੰਮ ਆ। ਇਹ ਆਰੀ ਦਾ ਕੰਮ ਹੋਇਆ ਵਾ ਬਹੁਤ ਜ਼ਿਆਦਾ ਸੋਹਣਾ। ਉੱਪਰ ਤੁਸੀਂ ਵੇਖੋ, ਸਪੈਸ਼ਲ ਜਾਗੋ ਲਈ ਸੂਟ ਆ ਜੋ ਇਹਦੇ ਉੱਪਰ ਆਪਾਂ ਇਦਾਂ ਲਟਕਣ ਦਿੱਤੇ ਹੋਏ ਆ। ਇਹ ਦੇਖੋ ਤੁਸੀਂ, ਇਹਦੇ ਉੱਪਰ ਸਾਰੇ ਉੱਪਰ ਹੈਵੀ ਸ਼ਰਟ ਬਣੀ ਵੀ ਆ। ਆ ਇਹਦੀ ਸਲੀਵਸ ਆ, ਇਹਦੇ ਤੇ ਇਦਾਂ ਕੰਮ ਹੋਇਆ ਵਾ, ਜਿੱਦਾਂ ਦੀ ਆਪਣੇ ਮੂਹਰੇ ਨੈਕ ਉੱਪਰ ਕੀਤਾ ਹੋਇਆ ਉਦਾਂ ਹੀ ਆਪਾਂ ਇਹਦੇ ਇਹਦੇ ਤੇ ਕਰਿਆ ਹੋਇਆ। ਬਹੁਤ ਜ਼ਿਆਦਾ ਸੋਹਣੀ ਇਹਦੀ ਲੁੱਕ ਆਉਂਦੀ ਹੈ ਬਣ ਕੇ। ਇਹਦੀ ਆਪਾਂ ਗੋਲਡਨ ਪਾਈਪਿੰਗ ਕਰੀ ਵੀ ਇਹਦੇ ਨਾਲ। ਇਹਦੇ ਨਾਲ ਜੋ ਆਪਣਾ ਤੁਹਾਨੂੰ ਦੱਸਿਆ ਸ਼ਰਾਰਾ, ਉਹ ਆਪਣਾ ਕਲੀਆਂ ਵਾਲਾ ਹੈ, ਚੈੱਕ ਕਰੋ। ਇਹਦੇ ਆਪਾਂ ਉੱਪਰੋਂ ਹੀ ਕਲੀਆਂ ਨਿੱਕੀਆਂ ਨਿੱਕੀਆਂ ਕੱਟ ਕੇ ਬਣਿਆ ਹੋਇਆ। ਇਹ ਵੀ ਬਹੁਤ ਪੰਜ ਮੀਟਰ ਇਹ ਸ਼ਰਾਰਾ ਆਪਾਂ ਰੈਡੀ ਕੀਤਾ ਹੋਇਆ ਪਿਓਰ ਖਾਦੀ ਤੇ, ਤੇ ਇਹਦੇ ਉੱਪਰ ਆਪਾਂ ਵਰਕ ਨਹੀਂ ਕਰਾਇਆ, ਇਹਦੇ ਆਪਾਂ ਲੇਸ ਲਗਾ ਕੇ ਤੇ ਆਹ ਆਪਾਂ ਸਟਿਚਿੰਗ ਸਟਾਈਲ 'ਚ ਇਦਾਂ ਕੀਤਾ ਕਿ ਕਿੰਨੀ ਜ਼ਿਆਦਾ ਸੋਹਣੀ ਇਹਦੀ ਸਟਿਚਿੰਗ ਸਟਾਈਲ ਆ, ਤੁਸੀਂ ਵੇਖੋ। ਬਹੁਤ ਹੀ ਸੋਹਣਾ ਇਹ ਬਣ ਕੇ ਰੈਡੀ ਹੋਇਆ। ਇਹ ਵੇਖੋ, ਇਹ ਸ਼ਰਾਰਾ ਬਹੁਤ ਸੋਹਣੀ ਇਹਦੀ ਲੁੱਕ ਆਉਂਦੀ ਆ ਤੇ ਜੋ ਇਹਦਾ ਦੁਪੱਟਾ ਉਹ ਵੀ ਆਪਾਂ ਪਿਓਰ ਉੱਪਰ ਕਰਿਆ। ਦੁਪੱਟਾ ਵੀ ਤੁਸੀਂ ਚੈੱਕ ਕਰੋ ਕਿ ਇਹਦੇ ਦੁਪੱਟੇ ਉੱਪਰ ਜਿੱਦਾਂ ਸ਼ਰਾਰੇ ਤੇ ਆ ਉਦਾਂ ਹੀ ਆਪਾਂ ਇਹਦੇ ਦੁਪੱਟੇ ਉੱਪਰ ਕੀਤਾ ਹੋਇਆ ਪਿਓਰ ਦੇ ਆਪਣਾ ਇਹ ਦੁਪੱਟਾ। ਪਲੀਜ਼ ਆਪਣਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲੋ, ਕਿਉਂਕਿ ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰੋਗੇ ਫਿਰ ਹੀ ਤੁਹਾਨੂੰ ਡੇਲੀ ਸਾਡੀਆਂ ਵੀਡੀਓ ਵੇਖਣ ਨੂੰ ਮਿਲਣਗੀਆਂ। ਤੇ ਇੱਕ ਆਪਾਂ ਸਾਰੇ ਰਲ ਕੇ ਕਰੀਏ ਕਿ ਜਿਹੜੇ ਆਪਣੇ ਪੰਜਾਬ 'ਚ ਹੜ੍ਹ ਦੀ ਸਮੱਸਿਆ ਆਈ ਆ, ਉਹ ਛੇਤੀ ਤੋਂ ਛੇਤੀ ਵਿਚਾਰੇ ਆਪਦੇ ਘਰ-ਬਾਰ ਵਿੱਚ ਜਾਣ ਤੇ ਰੱਬ ਮੀਂਹ ਨੂੰ ਰੋਕ ਕੇ ਰੱਖੇ। ਤੇ ਜੇ ਸਾਰੇ ਤੰਦਰੁਸਤ ਆਪਾਂ ਤਾਂ ਹੀ ਠੀਕ ਆ, ਤੇ ਵਿਚਾਰੇ ਜੋ ਪਸ਼ੂ ਮਨੁੱਖ ਦੀਆਂ ਜਾਨਾਂ ਗਈਆਂ, ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਆਪਾਂ ਅਰਦਾਸ ਕਰੀਏ। ਤੇ ਪਲੀਜ਼ ਅੱਜ ਆਪਾਂ ਇੰਨੀ ਵੀਡੀਓ ਲੈ ਕੇ ਆਏ ਆ ਤੇ ਆਪਣਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸ਼ੁਕਰੀਆ ਜੀ।